ਹਾਂਜੀ।
ਡੱਲੇਵਾਲ ਸਾਹਿਬ, one India Punjabi channel ਤੇ ਬਹੁਤ ਸਵਾਗਤ ਹੈ ਤੁਹਾਡਾ।
ਜੀ।
ਹਾਲ ਹੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ ਕਿ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਜਾਵੇਗਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜਿਸ ਤਰ੍ਹਾਂ ਦੀ ਟਿੱਪਣੀ ਹੈ, ਕਿਉਂਕਿ ਅਜੇ ਫੈਸਲੇ ਦੀ ਕਾਪੀ ਸਾਡੇ ਕੋਲੇ ਆਉਣੀ ਹੈ, ਜਿੰਨਾ ਚਿਰ ਫੈਸਲੇ ਦੀ ਕਾਪੀ ਨਹੀਂ ਆਉਂਦੀ ਉਨਾ ਚਿਰ ਉਹਦੇ ਤੇ ਹੋਰ ਬਹੁਤ ਸਾਰਾ ਡਿਟੇਲ ਦੇ ਵਿੱਚ ਤਾਂ ਗੱਲ ਕਰਨੀ ਉਚਿਤ ਨਹੀਂ ਗੀ।
ਜੀ।
ਲੇਕਿਨ ਜਿੰਨੀ ਕੁ ਗੱਲ ਸਾਡੇ ਕੋਲੇ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਤੁਸੀਂ ਬੈਰੀਗੇਟਿੰਗ ਖੋਲੋ।
ਹੂੰ।
ਅਗਰ ਹਰਿਆਣਾ ਗਵਰਨਮੈਂਟ ਨੂੰ ਇਹ ਕਿਹਾ ਹੈ ਮਾਨਯੋਗ ਹਾਈ ਕੋਰਟ ਨੇ ਬੈਰੀਗੇਟਿੰਗ ਖੋਲਣ ਲਈ, ਤਾਂ ਇਹਦਾ ਮਤਲਬ ਇਹ ਹੈ ਕਿ ਸਪਸ਼ਟ ਹੋ ਗਿਆ ਕਿ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਤੇ ਮੋਹਰ ਲਾਤੀ ਕਿ ਜਿਹੜਾ ਰਸਤਾ ਹੈ ਉਹ ਕਿਸਾਨਾਂ ਨੇ ਨਹੀਂ ਰੋਕਿਆ, ਉਹ ਸਰਕਾਰ ਨੇ ਰੋਕਿਆ ਹੈ।
ਜੀ, ਹੂੰ ਹੂੰ ਬਿਲਕੁਲ।
ਤਾਂ ਜੇਕਰ ਉਹ ਰਸਤਾ ਸਰਕਾਰ ਨੇ ਰੋਕਿਆ ਹੈ, ਤਾਂ ਇਹਦਾ ਮਤਲਬ ਜੇ ਉਹਨੂੰ ਕਿਹਾ ਜਾ ਰਿਹਾ ਵੀ ਅੱਜ ਖੋਲੋ, ਤਾਂ ਇਹਦਾ ਮਤਲਬ ਇਹ ਹੈ ਕਿ ਗੈਰ ਰਸਤਾ ਨਜਾਇਜ਼ ਰੋਕਿਆ ਹੈ।
ਹੂੰ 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 ਬਿਲਕੁਲ।
ਤੇ ਜੇ ਰਸਤਾ ਨਜਾਇਜ਼ ਗਲਤ ਢੰਗ ਨਾਲ ਰੋਕਿਆ ਗਿਆ ਹੈ, ਤਾਂ ਫਿਰ ਜਿਹੜੇ ਕਿਸਾਨਾਂ ਦੇ ਉੱਤੇ ਗੋਲਾਬਾਰੀ ਹੋਈ, ਕਿਸਾਨਾਂ ਦੇ ਉੱਤੇ ਬਰੂਦ ਚਲਾਇਆ ਗਿਆ, ਗੋਲੀਆਂ ਚਲਾਈਆਂ, ਕਿਸਾਨ ਸ਼ਹੀਦ ਕੀਤਾ, ਫਿਰ ਉਹ ਸਭ ਕਾਸੇ ਦੀ ਜ਼ਿੰਮੇਵਾਰ ਹਰਿਆਣਾ ਗਵਰਨਮੈਂਟ ਹੈ।
ਹੂੰ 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 ਹੂੰ
ਤੋਂ ਇਸ ਕਰਕੇ ਇਸ ਪੱਖ ਤੋਂ ਫੈਸਲਾ ਮਤਲਬ ਕਾਫੀ ਕਿਸਾਨ ਪੱਖੀ ਗੱਲ ਹੈ, ਵਧੀਆ ਫੈਸਲਾ ਹੈ।
ਹੂੰ
ਹਾਂ, ਅਗਲੀ ਗੱਲ ਇਹ ਆ ਕਿ ਅਸੀਂ ਆਪਸ ਵਿੱਚ ਬੈਠਾਂਗੇ, ਫੈਸਲੇ ਦੀ ਕਾਪੀ ਲਵਾਂਗੇ
ਜੀ ਜੀ
ਤੇ ਫੈਸਲੇ ਦੀ ਕਾਪੀ ਲੈਣ ਤੋਂ ਬਾਅਦ ਉਹਦੇ ਤੇ ਕੀ ਹੁੰਦਾ ਹੈ, ਕਿਸ ਤਰ੍ਹਾਂ ਦਾ ਮਤਲਬ ਵਿਚਾਰ ਚਰਚਾ ਹੁੰਦੀ ਹੈ, ਉਹਦੇ ਤੇ ਅਸੀਂ ਵੇਖਾਂਗੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਅੱਜ ਕਿਸ ਅਗਲਾ ਫੈਸਲਾ ਵਿਚਾਰ ਕੇ ਲਵਾਂਗੇ।
ਹੂੰ ਜੀ, ਹਾਂ। ਅੱਛਾ ਡੱਲੇਵਾਲ ਸਾਹਿਬ, ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ ਹਾਂ, ਕਿਉਂਕਿ ਕਿਸਾਨਾਂ ਨੂੰ ਵੀ ਉੱਥੇ ਜਿਹੜਾ ਧਰਨਾ ਲਗਾਏ ਕਾਫੀ ਚਿਰ ਹੋ ਚੱਲਿਆ ਸੀਗਾ, ਹੁਣ ਇਹਦੇ ਨਾਲ ਕੀ ਕਿਸਾਨ ਅੰਦੋਲਨ ਜਿਹੜਾ ਹੈਗਾ ਉਹ ਵੀ ਡਿਸਟਰਬ ਹੋਊਗਾ ਆਉਂਦੇ ਸਮੇਂ ਦੇ ਵਿੱਚ? ਭਾਵੇਂ ਸਰਕਾਰਾਂ ਨੂੰ ਤਾਂ ਹੁਕਮ ਜ਼ਰੂਰ ਦੇਤੇ ਹੈ ਕਿ ਤੁਸੀਂ ਬੈਰੀਕੇਡਿੰਗ ਖੋਲ੍ਹ ਦੇਵੋ।
ਦੇਖੋ, ਅੰਦੋਲਨ ਡਿਸਟਰਬ ਹੋਣ ਦਾ ਕੋਈ ਮਤਲਬ ਨਹੀਂ ਹੈ, ਅੰਦੋਲਨ ਇਸ ਤਰ੍ਹਾਂ ਡਿਸਟਰਬ ਨਹੀਂ ਹੁੰਦਾ ਹੁੰਦਾ।
ਹੂੰ ਹੂੰ
ਹੋ ਸਕਦਾ ਅਸੀਂ ਜੇਕਰ ਇਹ ਹੁੰਦਾ ਤਾਂ ਅਸੀਂ ਮਾਨਯੋਗ ਹਾਈ ਕੋਰਟ ਤੋਂ ਇਹ ਵੀ ਅਪੀਲ ਹੈ ਸਾਡੀ ਕਿ ਇਹ ਚੰਗੀ ਗੱਲ ਹੋਏਗੀ ਕਿ ਹਾਈ ਕੋਰਟ ਸਾਨੂੰ ਹਰਿਆਣਾ ਆਪਣਾ ਦਿੱਲੀ ਗਵਰਨਮੈਂਟ ਤੋਂ ਉੱਥੇ ਜਗ੍ਹਾ ਪ੍ਰੋਵਾਈਡ ਕਰਵਾਵੇ, ਅਸੀਂ ਉੱਥੇ ਜਾ ਕੇ ਆਪਦਾ ਪੀਸਫੁਲੀ ਪ੍ਰੋਟੈਸਟ ਕਰੀਏ, ਅਸੀਂ ਆਪਦੀ ਗੱਲ ਰੱਖ ਸਕੀਏ।
ਹੂੰ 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 ਨਹੀਂ, ਇੱਕ ਪਾਸੇ ਚਲੋ ਹੁਣ ਜਦੋਂ ਆਉਣ ਜਾਣ ਸ਼ੁਰੂ ਹੋ ਜਾਏਗਾ, ਜਿਵੇਂ ਉਹ ਕਹਿੰਦੇ ਆ ਕਿ ਬੈਰੀਕੇਡਿੰਗ ਹਟਾ ਦਿੱਤੀ ਜਾਵੇਗੀ, ਤਾਂ ਕੀ ਕਿਸਾਨ ਇਹ ਕੋਸ਼ਿਸ਼ ਨਹੀਂ ਕਰਨਗੇ ਕਿ ਅੱਗੇ ਜਿਹੜਾ ਟੀਚਾ ਸੀਗਾ ਉਹਨੂੰ ਪੂਰਾ ਕਰ ਲਿਆ ਜਾਵੇ, ਦਿੱਲੀ ਮਤਲਬ ਪਹੁੰਚਣ ਦੀ ਤਿਆਰੀ ਕਰ ਲਈ ਜਾਵੇ, ਅੱਗੇ ਵਧਿਆ ਜਾਵੇ?
ਹਾਂ, ਨਹੀਂ, ਇਹ ਮਤਲਬ ਉਹੀ ਮੈਂ ਤੁਹਾਨੂੰ ਦੱਸਿਆ ਕਿ ਸਾਡਾ ਦਿੱਲੀ ਜਾਣ ਦੀ ਕਾਲ ਸੀ, ਉਹ ਐਜ਼ it is ਜਾਰੀ ਹੈ।
ਹਾਂਜੀ ਹਾਂਜੀ, ਹਾਂ।
ਹੁਣ ਦੀਆਂ ਬਦਲਵੀਆਂ ਪਰਿਸਥਿਤੀਆਂ ਦੇ ਮੁਤਾਬਕ ਅਸੀਂ ਮੀਟਿੰਗ ਕਰਾਂਗੇ।
ਹੂੰ ਹੂੰ ਹੂੰ
ਮੀਟਿੰਗ ਕਰਨ ਤੋਂ ਬਾਅਦ ਕਿਹੋ ਜਿਹਾ ਫੈਸਲਾ, ਸਾਰੇ ਸਾਥੀਆਂ ਦੀ ਕੀ ਸਾਂਝੀ ਰਾਏ ਬਣਦੀ ਹੈ, ਭਾਵੇਂ ਮੇਰੀ ਰਾਏ ਹੋਵੇ ਵੀ ਕਿ ਵੀ ਦਿੱਲੀ ਜਾਣਾ ਚਾਹੀਦਾ, ਲੇਕਿਨ ਉਹ ਮੇਰੀ ਇਕੱਲੇ ਡੱਲੇਵਾਲ ਦੀ ਰਾਏ ਹੋਏਗੀ, ਉਹ ਮੋਰਚਿਆਂ ਦੀ ਰਾਏ ਨਹੀਂ ਨਾ ਹੋਏਗੀ।
ਹੂੰ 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 ਬਿਲਕੁਲ।
ਇਹ ਮੋਰਚਿਆਂ 'ਚ ਬਹਿ ਕੇ ਚਰਚਾ ਕਰਾਂਗੇ, ਚਰਚਾ ਕਰਕੇ ਅਸੀਂ ਮਤਲਬ ਅਗਲਾ ਪ੍ਰੋਗਰਾਮ।
ਇੱਦਾਂ ਤਾਂ ਡੱਲੇਵਾਲ ਸਾਹਿਬ ਬਾਕੀ ਬੜੇ ਮੋਰਚੇ ਸੀਗੇ ਜਿਹੜੇ ਕਹਿੰਦੇ ਸੀ ਕਿ ਇਹ ਫੈਸਲਾ ਹੜਬੜੀ 'ਚ ਲੈ ਲਿਆ ਗਿਆ ਜਾਂ ਬੜੀ ਜਲਦਬਾਜ਼ੀ 'ਚ ਲੈ ਲਿਆ ਗਿਆ ਜਾਂ ਨਹੀਂ ਲੈਣਾ ਚਾਹੀਦਾ ਸੀਗਾ। ਫਿਰ ਇਹੋ ਜਿਹੀ ਸਿਚੁਏਸ਼ਨ ਵਿੱਚ ਜੇ ਤੁਹਾਨੂੰ ਬੈਕਫੁੱਟ ਆਉਣਾ ਪਿਆ, ਵਾਪਸ ਆਉਣਾ ਪਿਆ, ਫਿਰ ਕੀ ਕਰੋਗੇ?
ਦੇਖੋ, ਜਿਹੜਾ ਇਹ ਕਿਹਾ ਗਿਆ ਕਿ ਮੋਰਚਾ ਹੜ ਦਾ ਫੈਸਲਾ ਹੜਬੜੀ ਚ ਲਿਆ ਗਿਆ, ਕਾਹਲ ਚ ਲਿਆ ਗਿਆ। ਮੈਨੂੰ ਲੱਗਦਾ ਇਹਦਾ ਜਵਾਬ ਤਾਂ ਮੈਨੂੰ ਲੱਗਦਾ ਹੁਣ ਦੇਣ ਦੀ ਲੋੜ ਨਹੀਂ ਹੈ, ਉਹਦਾ ਜਵਾਬ ਤਾਂ ਮਿਲ ਚੁੱਕਿਆ। ਇਹ ਮੋਰਚਾ ਅਗਰ ਲੱਗਿਆ ਤਾਂ ਇੰਡੀਆ ਗਠਬੰਧਨ ਨੂੰ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਆਪਣੇ ਚੋਣ ਮੈਨੀਫੈਸਟੋ 'ਚ ਗੱਲ ਲਿਆਉਣੀ ਪਈ ਔਰ ਪਾਰਲੀਮੈਂਟ ਦੇ ਵਿੱਚ ਇੰਡੀਆ ਗਠਬੰਧਨ ਦੀ ਲੀਡਰਸ਼ਿਪ ਨੇ ਸਟਰੋਂਗਲੀ ਗੱਲ ਕਿਸਾਨਾਂ ਦੀ ਰੱਖਣੀ ਪਈ, ਰੱਖੀ। ਔਰ ਜਿਹੜੀ ਭਾਜਪਾ ਸੀ, ਭਾਜਪਾ ਨੂੰ ਵੀ ਇਹਦਾ ਸਰਵੇ ਕਰਨ ਦੇ ਲਈ ਮਜਬੂਰ ਹੋਣਾ ਪਿਆ ਔਰ ਉਹਨਾਂ ਨੂੰ ਮੰਨਣਾ ਪਿਆ ਕਿ ਬਈ ਇਹ ਕਿਸਾਨਾਂ ਦੇ ਅੰਦੋਲਨ ਕਰਕੇ ਸਾਡੀ ਹਾਰ ਹੋਈ ਹੈ।
ਠੀਕ ਹੈ।
ਤੋ ਇਸ ਲਈ ਜਿਸ ਪਾਵਰ ਦੇ ਵਿੱਚ ਸਰਕਾਰ ਪਹਿਲਾਂ ਸੀ, ਉਸ ਪਾਵਰ ਦੇ ਵਿੱਚ ਸਰਕਾਰ ਨਹੀਂ ਰਹੀ। ਇਸ ਕਿਸਾਨ ਅੰਦੋਲਨ ਦੀ ਠੀਕ ਟਾਈਮਿੰਗ ਦਾ ਰਿਜ਼ਲਟ ਹੈ, ਠੀਕ ਦਿਸ਼ਾ ਦਾ ਰਿਜ਼ਲਟ ਹੈ, ਠੀਕ ਦਸ਼ਾ ਦਾ ਰਿਜ਼ਲਟ ਹੈ। ਸੋ ਮੇਰਾ ਕਹਿਣ ਦਾ ਭਾਵ ਤਾਂ ਸਿਰਫ ਇੰਨਾ ਸੀਗਾ ਕਿ ਅਸੀਂ ਉਹਨਾਂ ਲੋਕਾਂ ਦੀ ਜਿਹੜੀ ਇਹ ਕਹਿਣਾ ਸੀਗਾ ਉਹ ਗਲਤ ਸਾਬਤ ਹੋਇਆ ਹੈ ਕਿ ਅੰਦੋਲਨ ਮਤਲਬ ਦੀ ਟਾਈਮਿੰਗ ਠੀਕ ਨਹੀਂ, ਬਹੁਤ ਵਧੀਆ ਟਾਈਮ ਤੇ ਅੰਦੋਲਨ ਹੋਇਆ ਹੈ।
ਹਾਂ ਹਾਂ
ਵਾਹਿਗੁਰੂ ਕਿਰਪਾ ਕਰੇ, ਅੰਦੋਲਨ ਆਉਣ ਵਾਲੇ ਸਮੇਂ 'ਚ ਵੀ ਅੱਗੇ ਵੀ ਇਹ ਠੀਕ ਦਿਸ਼ਾ ਵੱਲ ਹੀ ਜਾਊਗਾ।
ਮੈਂ ਉਹੀ ਅੰਤ ਵਿੱਚ ਅੱਗੇ ਦੀ ਹੁਣ ਗੱਲ ਪੁੱਛਣੀ ਚਾਹੁੰਦਾ ਕਿ ਹੁਣ ਅਗਲੀ ਰਣਨੀਤੀ ਕਿਸ ਤਰ੍ਹਾਂ ਦੀ ਸੋਚੀ ਜਾ ਸਕਦੀ ਹੈ, ਕੀ ਮਤਲਬ ਪ੍ਰੈਜ਼ੰਪਸ਼ਨਸ ਲੱਗ ਸਕਦੀਆਂ ਨੇ ਔਰ ਕੀ ਤੁਹਾਡੇ ਵਿਚਾਰ ਹੋਣਗੇ ਆਉਂਦੇ ਸਮੇਂ ਨੂੰ?
ਦੇਖੋ, ਗੱਲ ਇਹ ਆ ਕਿ ਮੈਂ ਪਹਿਲਾਂ ਹੀ ਇਹ ਗੱਲ ਤੁਹਾਨੂੰ ਸਪਸ਼ਟ ਕਰਤੀ ਹੈ ਕਿ ਅਸੀਂ ਮੀਟਿੰਗ ਕਰਾਂਗੇ।
ਜੀ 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 ਹੂੰ
ਸਾਡੀ 15 ਜਾਂ 16 ਤਰੀਕ ਨੂੰ ਮੀਟਿੰਗ ਆ ਸਕਦੀ ਹੈ।
ਹੂੰ
ਉਸ ਮੀਟਿੰਗ ਦੇ ਵਿੱਚ ਬਹਿ ਕੇ ਅਸੀਂ ਖੁੱਲ੍ਹ ਕੇ ਵਿਚਾਰ ਚਰਚਾ ਕਰਾਂਗੇ, ਦੋਨੇ ਫੋਰਮ ਵਿਚਾਰ ਕਰਨਗੇ ਕਿ ਇਹਨੂੰ ਹੁਣ ਅੱਗੇ ਕੀ ਕਰਨਾ ਚਾਹੀਦਾ, ਉਹਦੇ ਮੁਤਾਬਕ ਅਸੀਂ ਫੈਸਲਾ ਲਵਾਂਗੇ।
ਹੂੰ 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 ਠੀਕ ਹੈ, ਬਹੁਤ ਮਿਹਰਬਾਨੀ ਜੀ।
Subscribe to One India channel and never miss an update.